ਬੱਚਿਆਂ ਦੇ ਨਾਲ ਭਰੀ ਹੋਈ ਇੱਕ ਸਕੂਲ ਬੱਸ ਦੇ ਨਾਲ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਧੁੰਦ ਦੇ ਕਾਰਨ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ ਦੱਸ ਦਈਏ ਕਿ ਜਦੋਂ ਬੱਚਿਆਂ ਨੂੰ ਸਕੂਲ ਲਿਜਾਣ ਦੇ ਲਈ ਇਸ ਵੈਨ ਨੂੰ ਜਿਹੜੇ ਵਰਤਾ ਜਾ ਰਿਹਾ ਸੀ, ਬੱਚੇ ਲਿਜਾਏ ਜਾ ਰਹੇ ਸੀ, ਤਾਂ ਇਸੇ ਦੌਰਾਨ ਇੱਕ ਬੱਚੇ ਨੂੰ ਚੜਾਉਣ ਦੇ ਲਈ ਜਦੋਂ ਵੈਨ ਰੋਕੀ ਜਾਂਦੀ ਹੈ ਤਾਂ ਉਸ ਸਮੇਂ ਪਿੱਛੋਂ ਆ ਰਹੀ ਇੱਕ ਸਵਿਫਟ ਡਿਜ਼ਾਇਰ ਗੱਡੀ ਦੇ ਵੱਲੋਂ ਇਸ ਬੱਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਡਰਾਈਵਰ ਦਾ ਕਹਿਣਾ ਹੈ ਕਿ ਅੱਗੇ ਧੁੰਦ ਕਾਫੀ ਸੀ, ਦਿਖਾਈ ਵੀ ਘੱਟ ਦੇ ਰਿਹਾ ਸੀ ਤੇ ਇਸੇ ਦੌਰਾਨ ਜਦੋਂ ਬੱਸ ਰੁਕਦੀ ਆ ਤਾਂ ਸਾਹਮਣੇ ਤੋਂ ਇੱਕ ਮੋਟਰਸਾਈਕਲ ਆ ਰਿਹਾ ਹੁੰਦਾ। ਜਦੋਂ ਗੱਡੀ ਵਾਲਾ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦਾ ਤਾਂ ਇਸੇ ਦੌਰਾਨ ਸਾਹਮਣੇ ਤੋਂ ਇੱਕ ਮੋਟਰਸਾਈਕਲ ਆ ਜਾਂਦਾ ਤੇ ਉਸ ਨੂੰ ਬਚਾਉਂਦੇ ਬਚਾਉਂਦੇ ਗੱਡੀ ਬੱਸ ਦੇ ਨਾਲ ਜਾ ਟਕਰਾਉਂਦੀ ਆ। ਤਾਂ ਦੱਸ ਦਈਏ ਕਿ ਇਹ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਫਰੀਦਕੋਟ ਦੇ ਇੱਕ ਪ੍ਰਾਈਵੇਟ ਸਕੂਲ ਦੀ ਜੋ ਬੱਸ ਹੈ, ਵੈਨ ਹੈ, ਉਹ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਇਸ ਬੱਸ ਦੇ ਵਿੱਚ ਪਲੱਸ 1 ਅਤੇ ਪਲੱਸ 2 ਦੇ ਵਿਦਿਆਰਥੀ ਨੇ ਜਿਹੜੇ ਉਹ ਬੈਠੇ ਹੋਏ ਸਨ ਤੇ ਬੱਚਿਆਂ ਨੂੰ ਸਕੂਲ ਲਿਜਾਣ ਦੇ ਲਈ ਵੈਨ ਬੱਚੇ ਇਕੱਠੇ ਕਰ ਰਹੀ ਸੀ। ਤੇ ਇਸ ਦੌਰਾਨ ਜਦੋਂ ਇੱਕ ਬੱਚੇ ਨੂੰ ਚੜਾਉਣ ਦੇ ਲਈ ਬੱਸ ਰੋਕੀ ਜਾਂਦੀ ਹੈ ਰੋਡ ਦੇ ਉੱਪਰ, ਹਾਲਾਂਕਿ ਡਰਾਈਵਰ ਦਾ ਕਹਿਣਾ ਹੈ, ਜੋ ਵੈਨ ਚਾਲਕ ਹੈ ਉਸ ਦਾ ਕਹਿਣਾ ਕਿ ਬੱਸ ਸਾਈਡ ਦੇ ਉੱਪਰ ਸੀ, ਪਰ ਜੇਕਰ ਗੱਡੀ ਵਾਲੇ ਦੇ ਮੰਨੇ ਤਾਂ ਉਸ ਦਾ ਕਹਿਣਾ ਕਿ ਮੈਂ ਜਦੋਂ ਓਵਰਟੇਕ ਕਰਨ ਲੱਗਦਾ ਤਾਂ ਸਾਹਮਣੇ ਤੋਂ ਇੱਕ ਮੋਟਰਸਾਈਕਲ ਆ ਜਾਂਦਾ ਤੇ ਉਸ ਨੂੰ ਬਚਾਉਂਦੇ ਬਚਾਉਂਦੇ ਹੀ ਗੱਡੀ ਹੈ ਜੋ ਵੈਨ ਦੇ ਪਿੱਛੇ ਜਾ ਟਕਰਾਉਂਦੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਵੱਡਾ ਜਿਹੜਾ ਹਾਦਸਾ ਰਿਹਾ ਕਿਉਂਕਿ ਗੱਡੀ ਦਾ ਅਗਲਾ ਹਿੱਸਾ ਬਿਲਕੁਲ ਡੈਮੇਜ ਹੋ ਚੁੱਕਿਆ, ਅਗਲਾ ਹਿੱਸਾ ਚਕਨਾਚੂਰ ਹੋ ਚੁੱਕਿਆ। ਉੱਥੇ ਹੀ ਰਾਹਤ ਵਾਲੀ ਗੱਲ ਇਹ ਹੈ ਕਿ ਬੱਸ ਦੇ ਵਿੱਚ ਜੋ ਬੱਚੇ ਸਵਾਰ ਸਨ ਅਤੇ ਕਾਰ ਚਾਲਕ ਹੈ ਜੋ ਉਹ ਸੁਰੱਖਿਅਤ ਨੇ, ਕਾਰ ਚਾਲਕ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਉੱਥੇ ਹੀ ਜੋ ਬੱਸ ਦੇ ਵਿੱਚ ਬੱਚੇ ਸਵਾਰ ਸਨ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਪਹੁੰਚਿਆ। ਤਾਂ ਧੁੰਦ ਦੇ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ। ਜੇਕਰ ਧੁੰਦ ਦੇ ਕਾਰਨ ਵਾਪਰੇ ਹਾਦਸਿਆਂ ਦੀ ਗੱਲ ਕਰੀਏ ਤਾਂ ਇਹ ਤਕਰੀਬਨ ਸਵੇਰ ਤੋਂ ਲੈ ਕੇ ਹੁਣ ਤੱਕ ਤੀਜਾ ਚੌਥਾ ਜਿਹੜਾ ਹਾਦਸਾ ਵਾਪਰ ਚੁੱਕਿਆ। ਇਸ ਤੋਂ ਪਹਿਲਾਂ ਇੱਕ ASI ਦੇ ਨਾਲ ਇੱਕ ਹਾਦਸਾ ਵਾਪਰਿਆ, ਉੱਥੇ ਹੀ ਇੱਕ ਬਠਿੰਡਾ ਅੰਮ੍ਰਿਤਸਰ ਰੋਡ ਦੇ ਉੱਪਰ ਵੱਡਾ ਹਾਦਸਾ ਵਾਪਰਿਆ ਜਿੱਥੇ 4 ਨੌਜਵਾਨਾਂ ਦੀ ਮੌਕੇ ਦੇ ਉੱਪਰ ਮੌਤ ਹੋਈ ਆ। ਤਾਂ ਉਸ ਤੋਂ ਬਾਅਦ ਹੁਣ ਫਰੀਦਕੋਟ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਸਾਦਕ ਵਿਖੇ, ਜੋ ਸਾਦਕ ਕਸਬਾ, ਉੱਥੇ ਇੱਕ ਵੈਨ ਖੜੀ ਸੀ ਰੋਡ ਦੇ ਉੱਪਰ ਜੋ ਬੱਚੇ ਇਕੱਠੇ ਕਰ ਰਹੀ ਸੀ। ਇਸੇ ਦੌਰਾਨ ਪਿੱਛੇ ਤੋਂ ਆ ਰਹੀ ਇੱਕ ਕਾਰ ਦੇ ਵੱਲੋਂ ਵੈਨ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਤਾਂ ਇਸ ਦੌਰਾਨ ਕਾਰ ਚਾਲਕ ਅਤੇ ਬੱਸ ਚਾਲਕ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਇਹ ਘਟਨਾ ਕਿਵੇਂ ਵਾਪਰੀ ਹੈ ਇਹ ਜੀ?
ਵੀਰੇ, ਮੈਂ ਇੱਧਰੋਂ ਜੰਡ ਸਾਹਿਬ ਵਾਲੀ ਸਾਈਡ ਤੋਂ ਆਉਂਦਾ ਪਿਆ ਸੀਗਾ ਤੇ ਵੈਨ ਇਹ ਸਕੂਲ ਵਾਲੀ ਖੜੀ ਸੀਗੀ।
ਇਹ ਸੜਕ ਦੇ ਉੱਪਰ ਹੀ ਖੜੀ ਸੀਗੀ?
ਹਾਂ, ਇਹ ਸੜਕ ਦੇ ਉੱਪਰ ਹੀ ਖੜੀ ਸੀ ਤੇ ਇੱਧਰੋਂ ਅੱਗੋਂ ਮੋਟਰਸਾਈਕਲ ਆਉਂਦਾ ਪਿਆ ਸੀਗਾ, ਉਹਨੂੰ ਦੇਖ ਕੇ ਮੈਂ ਅਚਾਨਚੱਕ ਬ੍ਰੇਕ ਲਾਤੇ ਆ ਤੇ ਜਾ ਕੇ ਖੜੀ ਵੈਨ ਦੇ ਵਿੱਚ ਜਾ ਕੇ ਵੱਜੀ।
ਸਕੂਲਾਂ 'ਚ ਤਾਂ ਛੁੱਟੀਆਂ, ਫਿਰ ਵੈਨ ਬਾਜ਼ਾਰ ਦੇ ਵਿੱਚ ਕਿਸ ਤਰ੍ਹਾਂ ਆਈ, ਪਤਾ ਕੋਈ?
ਸਕੂਲ ਵਾਲੀ ਵੈਨ ਪਤਾ ਨਹੀਂ ਬਈ, ਇਹਦੇ ਵਿੱਚ ਸਟੂਡੈਂਟ ਵੀ ਸੀਗੇ।
ਅੱਛਾ।
4-5 ਸਟੂਡੈਂਟ ਸੀਗੇ, ਉਹਨਾਂ ਨੂੰ ਲੈ ਗਏ ਆ
ਤੁਹਾਡੇ ਕੋਈ ਸੱਟ ਫੇਟ ਤੁਹਾਡੇ ਨਾਲ ਵੀ ਸੀ ਕੋਈ?
ਨਹੀਂ, ਹਾਂ, ਮੈਂ ਇਕੱਲਾ ਹੀ ਸੀਗਾ।
ਅੱਛਾ, ਸੱਟ ਫੇਟ ਤੋਂ ਬਚਾਇਆ?
ਇਹੀ ਲੱਗੀ। ਹਾਂ, ਬਚਾ।
ਗੱਡੀ ਦਾ ਤਾਂ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਦੇਖਣ।
ਹਾਂ, ਗੱਡੀ ਦਾ ਬਹੁਤ ਨੁਕਸਾਨ ਹੋ ਗਿਆ।
ਕੀ ਨਾਮ ਹੈ ਬਾਈ ਤੁਹਾਡਾ?
ਗੁਰਦੇਵ ਸਿੰਘ।
ਤੁਸੀਂ ਵੈਨ ਚਾਲਕ ਹੋ?
ਹਾਂਜੀ।
ਇਹ ਹਾਦਸਾ ਵਾਪਰਿਆ, ਕਿਸ ਤਰ੍ਹਾਂ ਵਾਪਰਿਆ ਜੀ ਇਹ?
ਇਹ ਤਾਂ ਬੱਚਾ ਚੜਾਉਣ ਲੱਗਾ ਸੀ।
ਤੇ ਸਕੂਲਾਂ ਦੇ ਵਿੱਚ ਤਾਂ ਛੁੱਟੀਆਂ ਹੈਗੀਆਂ ਜੀ?
ਨਹੀਂ, 12ਵੀਂ ਵਾਲੇ 11ਵੀਂ ਵਾਲੇ ਚੱਲ ਰਹੇ।
ਪਲੱਸ 1 ਪਲੱਸ 2 ਦੀਆਂ ਕਲਾਸਾਂ ਚੱਲਦੀਆਂ ਪਈਆਂ, ਇਸ ਕਰਕੇ ਜਿਹੜਾ ਹਾਦਸਾ ਵਾਪਰ ਗਿਆ।
ਹਾਂ, ਚੱਲ ਰਹੇ। ਹਾਂ।
ਇਹ ਇੱਥੇ ਬੱਚੇ ਚੜਾਉਣ ਆਏ ਸੀ ਤੁਸੀਂ?
ਹਾਂਜੀ, ਬੱਚਾ ਚੜਾਉਣ ਆਇਆ ਗਲੀ 'ਚ।
ਤੇ ਗੱਡੀ ਸੜਕ ਤੇ ਸੀ ਤੇ ਮਗਰੋਂ ਗੱਡੀ ਵੱਜ ਗਈ ਆ ਕੇ?
ਹਾਂ, ਸੜਕ ਦੇ ਤੋਂ ਸਾਈਡ ਤੇ ਹੈ ਗੱਡੀ ਤਾਂ।
ਅੱਛਾ, ਹਾਂ, ਗੱਡੀ ਸਾਈਡ ਅੱਛਾ, ਇਹ ਧੁੰਦ ਦੇ ਕਾਰਨ ਇਹ ਹਾਦਸਾ ਵਾਪਰ ਗਿਆ?
ਗੱਡੀ ਤਾਂ ਬਹੁਤ ਪਿੱਛੇ ਸਾਈਡ ਤੇ। ਧੁੰਦ ਕਰਕੇ ਹੀ ਕਦੇ ਬਈ ਨਹੀਂ ਪਤਾ ਲੱਗਾ, ਅੱਗੋਂ ਮੋਟਰਸਾਈਕਲ ਆ ਗਿਆ ਤੇ ਇਹਨੇ ਇੱਕਦਮ ਕੱਟ ਦਿੱਤੀ ਉਹ ਗੱਡੀ ਤੇ ਫਿਰ ਉਹ ਬੱਚਾ ਅਗਲੇ ਪਾਸੇ ਲੰਘਿਆ ਹੀ ਸੀ, ਉਹ ਬ੍ਰੇਕਾਂ ਦੇ ਪੈਰ ਕਰਕੇ ਬਚ ਗਿਆ।
ਹਾਂ, ਅੱਛਾ।
ਹਾਂ, ਹੋਰ ਕੋਈ ਚੱਕਰ ਨਹੀਂ। ਜੇ ਇਹਦਾ ਬ੍ਰੇਕਾਂ ਦੇ ਪੈਰ ਨਾ ਹੁੰਦਾ ਤਾਂ ਫਿਰ ਸ਼ਾਇਦ ਬੱਚੇ ਤੇ ਵੀ ਚੜ੍ਹ ਸਕਦੀ ਸੀ।
ਹੂੰ।